ਪੀਰ ਬਾਬਾ ਸ਼ਾਹ ਹੁਸੈਨ ਦੇ ਦਰਬਾਰ ਤਲਵੰਡੀ ਚੌਧਰੀਆਂ ਵਿਖੇ ਸੋਲਾਂ ਤੋਂ ਅਠਾਰਾਂ ਜੁਲਾਈ ਨੂੰ ਐਨ ਆਰ I ਵੀਰਾਂ, ਇਲਾਕਾ ਤੋਂ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਤਿੰਨ ਰੋਜ਼ਾ ਜੋੜ ਮੇਲੇ ਦੀਆਂ ਤਿਆਰੀਆਂ ਉਪਰੰਤ ਬਾਬਾ ਸੁਖਜੀਤ ਸਿੰਘ ਜੋਗੀ ਨੇ ਦੱਸਿਆ ਕਿ ਚੌਦਾਂ ਜੁਲਾਈ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਜਾਣਗੇ ਤੇ ਸੋਲਾਂ ਜੁਲਾਈ ਦਿਨ ਬੁੱਧਵਾਰ ਨੂੰ ਪਾਠ ਦੇ ਭੋਗ ਉਪਰੰਤ ਵੱਖ-ਵੱਖ ਧਰਮਾਂ ਦੀਆਂ ਪੰਦਰਾਂ ਲੜਕੀਆਂ ਦੇ ਵਿਆਹ ਉਹਨਾਂ ਦੇ ਰੀਤੀ ਰਿਵਾਜਾਂ ਅਨੁਸਾਰ ਕੀਤੇ ਜਾਣਗੇ। ਯਾਦ ਰਹੇ ਕਿ ਚਾਰ ਵਿਆਹ ਸੂਫੀ ਗਾਇਕ ਖਾਨ ਵੱਲੋਂ ਕੀਤੇ ਜਾ ਰਹੇ ਹਨ। ਬਾਬਾ ਜੋਗੀ ਨੇ ਦੱਸਿਆ ਕਿ ਸਤਾਰਾਂ ਜੁਲਾਈ ਦਿਨ ਵੀਰਵਾਰ ਨੂੰ ਸੂਫੀ ਕਲਾਮ ਤੇ ਸੱਭਿਆਚਾਰਕ ਪ੍ਰੋਗਰਾਮ ਹੋਵੇਗਾ। ਸੂਫੀ ਮਹਿਫਲ ਵਿੱਚ ਸਾਜਨ ਭੱਟੀ, ਰਹਿਮਤ ਅਲੀ, ਚਰਨਜੀਤ ਚੰਨੀ, ਰਣਜੀਤ ਰਾਣਾ, ਜੀ ਖਾਨ ਤੇ ਰਜਾ ਸਿਸਟਰ ਆਪਣੀ ਭਰਵੀਂ ਹਾਜ਼ਰੀ ਲਵਾਉਣਗੇ। ਸੂਫੀ ਕਲਾਮ ਤੇ ਸੱਭਿਆਚਾਰਕ ਪ੍ਰੋਗਰਾਮ ਦੀ ਸੰਚਾਲਨ ਐਂਕਰ ਰਣਜੀਤ ਮਾਨ ਕਰਨਗੇ। ਅਠਾਰਾਂ ਜੁਲਾਈ ਦਿਨ ਸ਼ੁੱਕਰਵਾਰ ਨੂੰ ਪੰਜਾਬ ਦੇ ਏਡੀਜੀਪੀ ਜਗਜੀਤ ਸਿੰਘ ਸਰੋਆ, ਸੰਚਾਲਕ ਰੈਸਲਿੰਗ ਅਕੈਡਮੀ ਵਰਿਆਣਾ ਜਲੰਧਰ ਦੀ ਅਗਵਾਈ ਵਿੱਚ ਕੁਸ਼ਤੀਆਂ ਕਰਵਾਈਆਂ ਜਾਣਗੀਆਂ। ਪਟਕੇ ਦੀ ਕੁਸ਼ਤੀ ਜੱਸਾ ਪੱਟੀ ਤੇ ਰੌਸ਼ਨ ਕਿਰਨਗੜ੍ਹ ਵਿਚਕਾਰ, ਦੂਜੀ ਕੁਸ਼ਤੀ ਨਿਤਿਨ ਪੱਟੀ ਤੇ ਹਰਵਿੰਦਰ, ਤੀਜੀ ਕੁਸ਼ਤੀ ਸੈਂਟੀ ਤੇ ਭੁਪਿੰਦਰ ਵਿਚਕਾਰ ਹੋਵੇਗੀ। ਇੰਡੀਆ ਸਟਰਿੰਗ ਐਨ ਕੱਕਾ ਕਰਵਾਇਆ ਜਾਵੇਗਾ। ਵੀਰ ਮਲ ਕੋਚ ਦੀ ਅਗਵਾਈ ਵਿੱਚ ਵਾਲੀਬਾਲ ਮੈਚ ਕਰਾਏ ਜਾਣ।
ਕੱਲ੍ਹ ਨੂੰ ਚੌਦਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਖੁੱਲ੍ਹ ਰਿਹਾ ਜੀ।
ਜੀ।
ਸੋਲਾਂ ਤਰੀਕ ਨੂੰ ਭੋਗ ਪੈਣਗੇ।
ਜੀ।
ਸੋਲਾਂ ਤਰੀਕ ਨੂੰ ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਕੀਤੇ ਜਾਣਗੇ। ਲੋੜਵੰਦ ਪੰਦਰਾਂ ਵਿਆਹ ਬਾਈ, ਪੰਦਰਾਂ ਵਜੇ ਤੱਕ ਕੋਈ ਪਤਾ ਨਹੀਂ, ਮੌਕੇ ਦੇ ਮੌਕੇ ਫੇਰ ਕੋਈ ਆ ਜਾਵੇ ਤੇ ਫੇਰ ਵੀ ਕਰ ਸਕਦੇ ਆਪਾਂ।
ਕਿੰਨੇ ਵਿਆਹ ਹੋ ਰਹੇ ਜੀ ਬਾਬਾ ਜੀ? ਬਸ। ਹਾਂਜੀ।
ਇੱਕ ਦੋ ਦਾ ਅਰੇਂਜਮੈਂਟ ਅਸੀਂ ਵੱਧ ਰੱਖਦੇ ਹੁੰਦੇ।
ਜੀ ਜੀ ਸਰ।
ਹਾਂਜੀ, ਬਾਕੀ ਜੋ ਵੀ ਲੋੜਵੰਦ ਵਾ ਧੀਆਂ ਵਾਸਤੇ ਸਮਾਨ ਆ, ਜਿੱਦਾਂ ਸਾਰਾ ਕੁਛ ਬੈੱਡ, ਅਲਮਾਰੀਆਂ, ਪੱਖੇ, ਮਸ਼ੀਨਾਂ, ਬਿਸਤਰੇ, ਭਾਂਡੇ, ਇਹ ਸਾਰਾ ਕੁਛ ਦਿੱਤਾ ਜਾਂਦਾ ਜੀ, ਸੂਟਾਂ ਤੱਕ ਦਿੱਤਾ ਜਾਂਦਾ।
ਕਿੰਨੇ ਦਿਨ ਮੇਲਾ ਰਹਿਣਾ ਸਰ?
ਇਹ ਮੇਲਾ ਜੀ ਛੇ ਦਿਨ ਮੇਲਾ ਰਹਿਣਾ ਜੀ, ਕੱਲ੍ਹ ਤੋਂ ਲੈ ਕੇ ਤੇ ਉੱਨੀ ਤਰੀਕ ਤੱਕ ਮੇਲਾ। ਉੱਦਾਂ ਤੇ ਪੰਜ ਦਿਨ ਮੇਲਾ ਰਹਿੰਦਾ ਵਾ, ਅਸੀਂ ਫਿਰ ਬਾਅਦ ਦੇ ਵਿੱਚ ਇੱਕ ਮਹਿਫਲ ਆਪ ਕਰਾਉਂਦੇ ਹੁੰਦੇ, ਜਿੱਦਾਂ ਬਹਿ ਕੇ ਆਪ ਦੇਖ ਸਕੀਏ।
ਜੀ ਜੀ ਕੁਆਲੀ ਕੁਆਲੀ ਮਹਿਫਲ।
ਹਾਂਜੀ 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 ਕੁਆਲੀ ਮਹਿਫਲ।
ਬਾਬਾ ਜੀ, ਇਹ ਖੇਡਾਂ ਦੇ ਪ੍ਰਤੀ ਕਿੱਦਾਂ?
ਖੇਡਾਂ ਤੋਂ ਪਹਿਲਾਂ ਜਿੱਦਾਂ ਸਤਾਰਾਂ ਤਰੀਕ ਨੂੰ ਜੀ ਮਹਾਂਪੁਰਸ਼ਾਂ ਦਾ ਜਿੱਦਾਂ ਉੱਫ ਹੁੰਦਾ ਵਾ ਸਤਾਰਾਂ ਤਰੀਕ ਨੂੰ, ਤੇ ਇੱਥੇ ਵਿੱਚ ਸਤਾਰਾਂ ਤਰੀਕ ਨੂੰ ਕਲਾਕਾਰ ਆ ਜੀ, ਕਵਾਲ ਵਾ,
ਜੀ। ਕਿਹੜੇ ਕਿਹੜੇ ਕਲਾਕਾਰ ਆ ਰਹੇ ਇੱਥੇ?
ਜੀ ਖਾਨ ਆ, ਖਾਨ ਸਾਹਿਬ ਆ, ਰਣਜੀਤ ਰਾਣਾ, ਹੋਰ ਵੀ ਸਾਡੇ ਜਿਹੜੇ ਦਰਬਾਰ ਨਾਲ ਜੁੜੇ ਹੋਏ ਕਲਾਕਾਰ, ਕਾਫੀ ਕਲਾਕਾਰ ਆ ਵੀ ਵਿੱਚ ਹੁਣ ਇੱਦਾਂ ਜ਼ਿਆਦਾ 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 ਦੇ ਨਾਂ ਨਹੀਂ ਲੈਂਦੇ, ਕਿਉਂਕਿ ਉਹਦੇ ਮੌਕੇ 'ਤੇ ਪਤਾ ਲੱਗ ਹੀ ਜਾਣਾ ਕੌਣ ਕੌਣ।
ਜੀ। ਜੀ। ਵਾਹ। ਹੂੰ। ਜੀ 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 ਜੀ।
ਹਾਂਜੀ, ਆਉਂਦੇ ਆ ਜੀ।
ਬਾਬਾ ਜੀ, ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ?
ਸੰਗਤਾਂ ਜੀ ਉੜੀਸਾ ਤੋਂ ਵੀ ਆ ਰਹੇ ਆ, ਮੱਧ ਪ੍ਰਦੇਸ਼ ਤੋਂ ਵੀ, ਯੂਪੀ ਚੋਂ ਵੀ, ਰਾਜਸਥਾਨ, ਹਰਿਆਣਾ, ਹਿਮਾਚਲ, ਹਰ ਥਾਂ ਤੋਂ ਸੰਗਤ ਆਉਂਦੀ ਆ।
ਹੂੰ।
ਰਹਿਣ ਲਈ ਪੂਰਾ ਪ੍ਰਬੰਧ ਉਹਨਾਂ ਦਾ, ਜਿੱਦਾਂ ਕਮਰੇ ਬਣਾਏ ਆ ਮਹਾਰਾਜ ਦੀ ਕਿਰਪਾ ਨਾਲ, ਵਧੀਆ ਬਾਥਰੂਮ ਬਣਾਏ ਹੋਏ ਆ ਤੇ ਇੱਧਰ ਏਸੀ ਉਸੀ ਕਮਰੇ ਲਵਾਏ ਪਏ ਆ। ਦੋ ਬੱਸਾਂ ਉੜੀਸਾ ਦੇ ਵਿੱਚੋਂ ਆ ਰਹੀਆਂ।
ਜੀ।
ਹਾਂਜੀ।
ਬਾਬਾ ਜੀ,
ਬਾਬਾ ਜੀ, ਜਿਹੜੇ ਕੁਸ਼ਤੀ ਮੁਕਾਬਲੇ ਹੋਣੇ ਉਹਨਾਂ 'ਚ ਕਿਸ ਤਰ੍ਹਾਂ ਲੈਵਲ ਦੇ ਹੋਣੇ? ਗੱਦਿਆਂ ਵਾਲੀਆਂ ਕੁਸ਼ਤੀਆਂ ਹੋਣੀਆਂ ਜਾਂ ਦੂਸਰੀਆਂ?
ਇਹ ਨਹੀਂ ਜੀ, ਅੱਗੇ ਅਸੀਂ ਗੱਦੇ ਵਾਲੀ ਕੁਸ਼ਤੀਆਂ ਕਰਾਉਂਦੇ ਹੁੰਦੇ ਆ। ਹੁਣ ਤਕਰੀਬਨ ਇਹ ਆਪਣੇ ਸਰੋਆ ਸਾਹਿਬ ਕੋਲ ਛਿੰਝ ਵਾ ਜੀ, ਜਿਹਦੇ ਵਿੱਚ ਜੱਸਾ ਪੱਟੀ ਔਰ ਨਾਮਵਰ ਕਲਾਕਾਰ, ਨਾਮਵਰ ਜਿੰਨੇ ਵੀ ਪਹਿਲਵਾਨ ਆ, ਬਹੁਤ ਜ਼ਿਆਦਾ ਪਹੁੰਚ ਰਹੇ ਆ। ਤੇ ਤਿੰਨ ਕੁਸ਼ਤੀਆਂ ਵੱਡੀਆਂ ਰੱਖੀਆਂ ਗਈਆਂ ਜੀ, ਤੇ ਜਿਹਦੇ ਵਿੱਚ ਨਵੀਆਂ ਜਿਹੜੀਆਂ ਆਪਣੀਆਂ ਰਿਆਸਤੀ ਖੇਡਾਂ, ਜਿਹੜੀਆਂ ਪੰਜਾਬੀ ਖੇਡਾਂ ਜਿਨ੍ਹਾਂ ਨੂੰ ਆਪਾਂ ਸਟਰੋਂਗਮੈਨ ਕਿਹਾ ਜਾਂਦਾ, ਉਹ ਪੂਰੇ ਇੰਡੀਆ ਦੇ ਵਿੱਚੋਂ ਆ ਰਹੇ ਆ।
ਜੀ
ਤੇ ਕੱਲਾ ਕੱਲਾ ਜੇਤੂ ਦਾ ਨਾਮ ਜਿੱਦਾਂ ਵੱਧ ਚੜ੍ਹ ਕੇ ਰੱਖਿਆ ਆ, ਉਦੋਂ ਥੱਲੇ ਨੂੰ ਥੋੜ੍ਹੇ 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 ਘਟਾ ਕੇ ਨਾਮ ਰੱਖੇ ਗਏ।
ਜੀ ਜੀ
ਹਾਂਜੀ।
ਬਾਬਾ ਜੀ, ਮੁੰਡਿਆਂ ਦੀਆਂ ਕੁਸ਼ਤੀਆਂ ਜਾਂ ਲੜਕੀਆਂ ਦੇ ਵੀ ਹੁੰਦੀਆਂ?
ਹਾਂ, ਨਹੀਂ, ਲੜਕੀਆਂ ਦੀ, ਲੜਕੀਆਂ ਸਾਡੀਆਂ ਧੀਆਂ ਵਾ ਜੀ। ਧੀਆਂ ਵੀ ਅੱਜ ਕੱਲ੍ਹ ਜੇ ਇੰਦਰਾ ਗਾਂਧੀ ਰਾਜ ਕਰ ਸਕਦੀ, ਸਾਡੀਆਂ ਧੀਆਂ ਵੀ ਰਾਜ ਕਰ ਸਕਦੀਆਂ।
ਜੀ ਜੀ
ਸਾਡੀਆਂ ਧੀਆਂ ਅਫਸਰ ਆ, ਡੀ ਐਸ ਪੀ ਆ, ਐਸ ਐਸ ਪੀ ਆ, ਆਈ ਜੀ ਆ, ਡੀ ਜੀ ਪੀ ਤੱਕ ਆ। ਫੌਜ ਦੇ ਵਿੱਚ ਲੜਕੀਆਂ ਵਾ, ਲੜਕੀਆਂ ਦੀ ਵੀ ਕੁਸ਼ਤੀਆਂ ਹੋਣਗੀਆਂ।
ਬਾਬਾ ਜੀ, ਕੀ ਮੈਸੇਜ ਹੈਗਾ ਤੁਹਾਡਾ ਸੰਗਤਾਂ ਨੂੰ?
ਮੇਰਾ ਮੈਸੇਜ ਇਹੀ ਆ ਵੀ ਹਰ ਮੇਰੀ ਭੈਣ ਨੂੰ, ਹਰ ਮਾਂ ਨੂੰ, ਹਰ ਧੀ ਨੂੰ, ਹਰ ਬਜ਼ੁਰਗ ਨੂੰ, ਹਰ ਵੀਰ ਨੂੰ ਵੀ ਆਪਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ, ਨਸ਼ਿਆਂ ਤੋਂ ਬਚਾਓ।
ਜੀ
ਇੱਕ ਗਰਭ 'ਚ ਧੀਆਂ ਨਾ ਮਾਰੋ।
ਵਾਹ।
ਜੇ ਕੋਈ ਇੱਦਾਂ ਦਾ ਹੈਗਾ ਵੀ ਅਸੀਂ ਨਹੀਂ ਵਿਆਹ ਸਕਦੇ, ਉਹਨਾਂ ਅਸੀਂ ਧੀਆਂ ਦਾ ਅਸੀਂ ਖੁਦ ਵਿਆਹ ਕਰਾਂਗੇ। ਵੀ ਇਹ ਧੀਆਂ ਹੀ ਉਹ ਚੀਜ਼ ਆ ਜਿਨ੍ਹਾਂ ਨੇ ਗੁਰੂ, ਪੀਰ, ਪੈਗੰਬਰ ਜਿਨ੍ਹਾਂ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਉਹਨਾਂ ਨੂੰ ਜਨਮ ਦਿੱਤਾ ਵਾ, ਕਿਉਂਕਿ ਬੰਦੇ ਦੇ ਪੇਟੋਂ ਤੇ ਅੱਜ ਤੱਕ ਕਿਸੇ ਗੁਰੂ ਪੀਰ ਨੇ ਜਨਮ ਨਹੀਂ ਲਿਆ।
ਜੀ
ਇੱਕ ਮਾਂ ਦਾ ਦਰਜਾ ਐਡਾ ਉੱਚਾ ਵਾ ਜਿਹਨੂੰ ਆਪਾਂ ਰੱਬ ਦਾ ਦਰਜਾ ਕਿਹਾ ਜਾਂਦਾ ਵਾ।
ਜੀ।
ਪਹਿਲੇ ਰੱਬ ਦੇ ਪਹਿਲੇ ਨੰਬਰ ਤੇ ਰੱਬ ਜਿਹੜਾ ਵਾ ਉਹ ਆਪਣੀ ਮਾਂ ਬਾਪ ਆ, ਦੂਜੇ ਨੰਬਰ ਤੇ ਰੱਬ ਵਾ ਆਪਣੇ ਵਾਸਤੇ।
ਜੀ।
ਹਾਂਜੀ। ਤੇ
ਬਾਬਾ ਜੀ, ਜਿਹੜੇ ਆਨੰਦ ਕਾਰਜ ਹੋਣੇ, ਸਿੱਖ ਰਹਿਤ ਮਰਿਆਦਾ ਮੁਤਾਬਕ ਹੋਣੇ?
ਹਾਂਜੀ, ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਆ ਤੇ ਚਾਰ ਨਿਕਾਹ ਵਾ ਸਾਡੇ ਜੀ, ਉਹ ਮੁਸਲਮਾਨ ਦੀ ਜਿੱਦਾਂ ਮੁਸਲਮਾਨਾਂ ਦੀ ਰਹਿਤ ਦੇ ਵਿੱਚ ਆ, ਕਾਜੀ ਆਊਗਾ, ਕਾਜੀ ਨੇ ਨਿਕਾਹ ਕਰਨੇ ਆ, ਜਿਹਦੇ ਵਿੱਚ ਚਾਰ ਵਿਆਹ ਜਿਹੜੇ ਆ ਖਾਨ ਸਾਹਿਬ, ਆਪਣੇ ਖਾਨ ਸਾਹਿਬ, ਉਹ ਚਾਰ ਵਿਆਹ ਖਾਨ ਸਾਹਿਬ ਕਰਾ ਰਹੇ ਆ।
ਜੀ ਜੀ
ਹਾਂਜੀ, ਬਹੁਤ ਸਾਡੀ ਹੈਲਪ ਕਰਦੇ ਆ ਬਾਹਰੋਂ ਵਿਦੇ ਦੇਸਾਂ ਵਿਦੇਸ਼ਾਂ ਚੋਂ। ਮੇਰੇ ਪਿੰਡ ਨੇ ਮੇਰੀ ਬਹੁਤ ਹੈਲਪ ਕੀਤੀ ਆ। ਮੇਰਾ ਪਿੰਡ ਇੰਨਾ ਚੰਗਾ ਮੇਰਾ ਪਿੰਡ ਵਾ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਜਿਸ ਘਰ ਦੇ ਅਗਾੜੀ ਜਾ ਕੇ ਖਲੋ ਜਾਈਏ, ਅਗਲੇ ਪਹਿਲਾਂ ਹੀ ਗਰਾਹੀ ਲੈ ਕੇ ਖਲੋਤੇ ਹੁੰਦੇ ਆ।
ਜੀ।
ਹਰ ਇੱਕ ਸਾਲ ਅਸੀਂ ਗਰਾਹੀ ਨਹੀਂ ਕੀਤੀ ਤੇ ਸਾਨੂੰ ਬਹੁਤ ਪਿੰਡ ਦੇ ਬੰਦਿਆਂ ਨੇ ਕਿਹਾ ਸੀ ਵੀ ਬਾਬਾ ਜੀ ਤੁਸੀਂ ਗਰਾਹੀ ਕਿਉਂ ਨਹੀਂ ਕੀਤੀ, ਤੁਸੀਂ ਧੀਆਂ ਦੇ ਵਿਆਹ ਕਰਦੇ, ਸਾਡਾ ਵੀ ਤਿਲ ਫੁੱਲ ਵਿੱਚ ਪਾ ਲਿਆ ਕਰੋ। ਅਸੀਂ ਦੁਬਾਰਾ ਫਿਰ ਗਰਾਹੀ ਕਰਨੀ ਸ਼ੁਰੂ ਕੀਤੀ ਤੇ ਮਹਾਰਾਜ ਦੀ ਕਿਰਪਾ ਨਾਲ ਸਾਡੇ ਬਹੁਤ ਬੱਚੇ ਦੇਸਾਂ ਵਿਦੇਸ਼ਾਂ 'ਚ, ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ ਦੇ ਵਿੱਚ, ਅਰਬ ਦੇਸ਼ਾਂ ਦੇ ਵਿੱਚ ਵੀ ਆ, ਫੌਜ 'ਚ, ਪੁਲਿਸ ਦੇ ਵਿੱਚ ਉਹ ਸਾਨੂੰ ਇੱਕ ਇੱਕ ਤਨਖਾਹ ਦਿੰਦੇ ਆ, ਜਿਹਦੇ ਨਾਲ ਇਹ ਮੇਲਾ ਜਿਹੜਾ ਵਾ ਪੂਰਾ ਅਸੀਂ ਸੰਪੂਰਨ ਕਰਦੇ ਹਾਂ।
ਬਾਬਾ ਜੀ, ਜਿੱਦਾਂ ਇੱਕ ਸਾਲਾਨਾ ਮੇਲਾ ਹੁੰਦਾ, ਉਸ ਤੋਂ ਇਲਾਵਾ ਸਾਲ 'ਚ ਹੋਰ ਵੀ ਇੱਥੇ ਪ੍ਰੋਗਰਾਮ ਹੁੰਦੇ?
ਹੋਰ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਜ਼ਿਆਦਾ ਮਹਾਂ ਮਹਾਂਪੁਰਸ਼ਾਂ ਦੇ ਮੇਲੇ ਹੁੰਦੇ ਆ। ਬਾਬਾ ਸ਼ਾਹ ਸ਼ਰੀਫ ਜੀ ਆ, ਤੇ ਬਾਬਾ ਇੱਧਰ ਮਾਦੇ ਸ਼ਾਹ ਵਾ, ਹੋਰ ਬਹੁਤ ਜਗ੍ਹਾ ਵਾ ਪੀਰਾਂ ਦੀਆਂ ਜਿੱਥੇ ਮੇਲੇ ਹੁੰਦੇ। ਸਾਡੇ ਪਿੰਡ ਦੇ ਵਿੱਚ ਤਕਰੀਬਨ ਮੇਲੇ ਦੇ ਮ- ਇੱਕ ਮਹੀਨੇ ਦੇ ਦੋ ਤਿੰਨ ਮੇਲੇ ਹੁੰਦੇ ਰਹਿੰਦੇ। ਬੇਬੇ ਨਾਨਕੀ ਮਹਾਂਪੁਰਸ਼ ਵਾ, ਗੁਰੂ ਨਾਨਕ ਦੇਵ ਮਹਾਰਾਜ ਦੀ ਭੈਣ ਵਾ, ਜਿਨ੍ਹਾਂ ਦੇ ਅੱਡੀ ਮਾਰ ਕੇ ਖੂਹ ਪੱਟਿਆ ਸੀ। ਉਹਨਾਂ ਦਾ ਗੁਰਦੁਆਰਾ ਬਹੁਤ, ਜਿੱਥੇ ਉਹਨਾਂ ਦੀ ਡੋਲੀ ਰੋਕੀ ਸੀਗੀ ਤੇ ਉੱਥੇ ਵੀ ਉਹਨਾਂ ਨੇ ਅੱਡੀ ਮਾਰ ਕੇ ਖੂਹ ਪੱਟਿਆ, ਉਹ ਅੱਜ ਵੀ ਮੌਜੂਦ ਆ। ਬਹੁਤ ਧਾਰਮਿਕ ਗੁਰਦੁਆਰਾ। ਸਾਡਾ ਪਿੰਡ ਬੜਾ ਗੁਰੂਆਂ ਪੀਰਾਂ ਦੀ ਕਿਰਪਾ ਵਾਲਾ ਵਾ। ਤੇ ਇੱਕ ਸਾਡੇ ਵੀਹ ਫੱਗਣ ਨੂੰ ਮੇਲਾ ਹੁੰਦਾ, ਅਠਾਰਾਂ ਤੋਂ ਸ਼ੁਰੂ ਹੁੰਦਾ ਵਾ, ਲਾਲਾ ਵਾਲੇ ਪੀਰ ਦਾ, ਜਿੱਥੇ ਚੌਂਕੀਆਂ ਉੱਥੇ ਮੈਚ ਹੁੰਦੇ ਆ। ਉੱਥੇ ਵੀ ਸਾਡਾ ਪਿੰਡ ਬਹੁਤ ਇੱਕ ਦੂਜੇ ਨੂੰ ਸਹਿਯੋਗ ਦਿੰਦਾ, ਵੱਧ ਚੜ੍ਹ ਕੇ ਮੈਚ ਕਰਾਉਂਦੇ ਆ, ਲੰਗਰ ਭੰਡਾਰੇ ਲੱਗਦੇ ਆ। ਇਹ ਹਰ ਸਾਡੇ ਪਿੰਡ ਦੇ ਵਿੱਚ ਕੋਈ ਈਰਖਾਬਾਜ਼ੀ ਨਹੀਂ ਗੀ। ਸਾਡੇ ਪਿੰਡ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੀ, ਉਦੋਂ ਇੱਕ ਦੂਜੇ ਨੂੰ ਹਾਸਾ ਮਜ਼ਾਕ ਕਰੀਦਾ, ਤੂੰ ਜਿੱਤ ਜਾਣਾ, ਤੇਰੇ ਵੱਲ ਪਾਰਟੀ ਬਣ ਜਾਣੀ, ਤੂੰ ਹੀ ਜਿੱਤ ਜਾਣਾ, ਤੁਹਾਡੇ ਵੱਲ ਤੁਹਾਡੇ ਵੱਲ ਪਾਰਟੀ ਆ।
ਜੀ।
ਇੱਕ ਥਾਂ ਤੇ ਜੇ ਅਕਾਲੀਆਂ ਦੀ ਰੋਟੀ ਆਈ, ਅਕਾਲੀਆਂ ਦੇ ਖਾ ਲੈਣੀ, ਕਾਂਗਰਸ ਦੀ ਰੋਟੀ ਆਈ, ਕਾਂਗਰਸ ਦੇ ਖਾ ਲੈਣੀ ਆ, ਆਮ ਪਾਰਟੀ ਦੀ ਰੋਟੀ ਆ ਗਈ ਤੇ ਆਮ ਪਾਰਟੀ ਦੀ ਰੋਟੀ ਖਾ ਲੈਣੀ। ਸਾਡਾ ਪਿੰਡ ਬਹੁਤ ਹੀ ਵਧੀਆ ਪਿੰਡ ਆ। ਨਿੱਕੇ ਨਿੱਕੇ ਪਿੰਡਾਂ ਦੇ ਵਿੱਚ ਅਸੀਂ ਬਹੁਤ ਲੜਾਈਆਂ ਦੇਖਦੇ ਆ, ਪਰ ਸਾਡੇ ਪਿੰਡ ਨਾਲ ਦਾ ਪਿੰਡ ਨਹੀਂ। ਇਹ ਤੇ ਪਿੰਡ ਸਾਡਾ ਪਿੰਡ ਸ਼ਹਿਰਾਂ ਦਾ ਵੀ ਵੱਧ ਕੇ ਪਿੰਡ ਵਾ। ਜੇ ਜਿਹੜਾ ਪਿੰਡ ਇਹਦੇ ਵਿੱਚ ਜਨਮ ਲੈ ਲੈਂਦਾ, ਉਹਦਾ ਆਸੇ-ਪਾਸੇ ਜਾਣ ਨੂੰ ਜੀਅ ਨਹੀਂ ਕਰਦਾ।
ਇਹ ਸਨ।